ਅੱਜ ਭਵਾਨੀਗੜ੍ਹ ਭਗਤ ਸਿੰਘ ਚੌਂਕ ਵਿਖੇ ਸ਼ਹੀਦੇ-ਏ- ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਸੁਖਦੇਵ ਸਿੰਘ ਤੇ ਸ਼ਹੀਦ ਰਾਜਗੁਰੂ ਦਾ ਸ਼ਹੀਦੀ ਦਿਵਸ ਮੌਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਕਾਮਰੇਡ ਭੂਪ ਚੰਦ ਚੰਨੋ, ਚਮਕੌਰ ਸਿੰਘ ਖੇੜੀ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਮਰਾਜਵਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਕੀ?
ਮੇਰਾ ਨਾਮ ਸਤਿੰਦਰਪਾਲ ਸਿੰਘ।
ਅੱਜ ਭਗਤ ਸਿੰਘ ਦੇ ਚੌਂਕ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਅਸੀਂ ਹਰ ਸਾਲ ਇਹ ਸ਼ਹੀਦ ਭਗਤ ਸਿੰਘ ਨੂੰ, ਮਤਲਬ ਇਹਨਾਂ ਦੇ ਸ਼ਹੀਦੀ ਦਿਵਸ ਨੂੰ ਅਸੀਂ ਬੜੇ ਪੈਰੋਂ ਸਿਰੋਂ ਦਿਲੋਂ ਅਸੀਂ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹਾਂ ਤੇ ਅਸੀਂ ਮਤਲਬ ਲੋਕਾਂ ਨੂੰ ਇਹੀ ਜਾਗਰੂਕ ਕਰਦੇ ਹਾਂ, ਆਉਣ ਵਾਲੀ ਪੀੜ੍ਹੀ ਨੂੰ, ਕਿ ਜੋ ਭਗਤ ਸਿੰਘ ਦੀ ਵਿਚਾਰਧਾਰਾ ਸੀਗੀ, ਜੋ ਭਗਤ ਸਿੰਘ ਦੇ ਸੁਪਨੇ ਸੀਗੇ, ਉਹਨੂੰ ਅਸੀਂ ਪ੍ਰਫੁੱਲਤ ਕਰੀਏ, ਉਸ ਨੂੰ ਅਸੀਂ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਜਿਹੜੀ ਨਵੀਂ ਜਨਰੇਸ਼ਨ ਹੈ ਜਾਂ ਕੋਈ ਜਿਹੜਾ ਚੱਲਣ ਵਾਲਾ ਸਮਾਂ ਹੈ, ਉਹਦੇ ਵਿੱਚ ਉਹਦੀ ਸੋਚ ਦੇ ਉੱਤੇ, ਜਿਵੇਂ ਕਹਿੰਦੇ ਪਹਿਰਾ ਦਿਆਂਗੇ ਠੋਕ ਕੇ, ਜਿਹੜੀ ਉਹਨਾਂ ਦੀ ਵਿਚਾਰਧਾਰਾ ਸੀ ਉਹਦੇ ਤੇ ਸਾਨੂੰ ਅਮਲ ਕਰਨਾ ਚਾਹੀਦਾ ਤੇ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ। ਸਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਸ਼ਹੀਦ ਭਗਤ ਸਿੰਘ ਆਜ਼ਮ ਨੂੰ ਇਹੀ ਹੈ।
ਸ਼ਹੀਦ ਭਗਤ ਸਿੰਘ ਦਾ ਦਿਹਾੜਾ ਮਨਾਇਆ ਜਾ ਰਿਹਾ, ਇਸ ਬਾਰੇ ਕੀ ਕਹੋਗੇ?
ਹਾਂਜੀ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦ- ਸ਼ਹੀਦੀ ਦਿਹਾੜਾ ਹੈ। ਅੱਜ ਦੇ ਦਿਨ ਮੈਂ ਨੌਜਵਾਨ ਪੀੜ੍ਹੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਨਸ਼ੇ ਦਾ ਪ੍ਰਕੋਪ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ ਹੈ। ਇਹ ਨਸ਼ੇ ਨੂੰ ਠੱਲ੍ਹ ਪਾਉਣ ਖਾਤਰ ਸਾਨੂੰ ਨੌਜਵਾਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸਮਝਾਵਾਂਗੇ ਕਿ ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਸਾਡੇ ਖਾਤਰ ਕੁਰਬਾਨੀਆਂ ਕੀਤੀਆਂ, ਉਹਦਾ ਤੁਸੀਂ ਮੁੱਲ ਨਹੀਂ ਦੇ ਸਕਦੇ। ਇਸ ਕਰਕੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਉਣ ਦਾ ਸਮਾਂ ਆ ਗਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਵੱਧ ਤੋਂ ਵੱਧ ਪ੍ਰਫੁੱਲਤ ਕਰਕੇ ਉਹਨਾਂ ਨਾਲ ਕੰਟੈਕਟ ਕੀਤਾ ਜਾਵੇ। ਇਹੀ ਮੇਰੀ ਅੱਜ ਸੱਚੀ ਸ਼ਰਧਾਂਜਲੀ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ।
ਆਪਣਾ ਨਾਮ ਜੀ?
ਮੇਰਾ ਨਾਮ ਦਵਿੰਦਰ ਸਿੰਘ ਜੀ।
ਅੱਜ ਭਗਤ ਸਿੰਘ ਚੌਂਕ ਵਿਖੇ ਸ਼ਹੀਦ ਭਗਤ ਸਿੰਘ ਦਾ ਦੀ- ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਇਸ ਬਾਰੇ ਕੀ ਕਹੋਗੇ?
ਅੱਜ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਮੈਂ ਇਹੀ ਬੋਲਣਾ ਚਾਹਾਂਗਾ ਕਿ ਦੇਖੋ ਤੁਸੀਂ, ਆਪਾਂ ਦੇਖ ਹੀ ਰਹਾਂਗੇ, ਸ਼ਹੀਦ ਭਗਤ ਸਿੰਘ ਦੀ ਐਡੀ ਵੱਡੀ ਕੁਰਬਾਨੀ ਹੈ, ਬਟ ਇੱਥੇ ਬਹੁਤ ਘੱਟ ਗਿਣਤੀ ਦੇ ਵਿੱਚ ਆਪਾਂ ਪਹੁੰਚਾਂਗੇ। ਬਾਕੀ ਮੈਂ ਬੇਨਤੀ ਕਰਨਾ ਚਾਹੂੰਗਾ, ਜਿਵੇਂ ਆਪਣੇ ਆਪਣੇ ਕਬੱਡੀ ਕੱਪ ਕਰਾਉਂਦੇ ਨੇ, ਕੱਲ੍ਹ ਹੀ ਆਪਣੇ ਲਵੇ ਇੱਕ ਕਬੱਡੀ ਕੱਪ ਹੋਇਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਜਿੱਦਾਂ ਆਪਣੇ ਸ਼ਹੀਦ ਭਗਤ ਸਿੰਘ ਹੈ, ਅੱਜ ਦੇ ਦਿਨ 'ਤੇ ਇੱਦਾਂ ਦੇ ਕਬੱਡੀ ਕੱਪ ਰੱਖੇ ਜਾਣ ਤਾਂ ਕਿ ਉੱਥੇ ਜਿਹੜੀ ਜਨਰੇਸ਼ਨ ਆਉਂਦੀ ਹੈ, ਨਵੀਂ ਪੀੜ੍ਹੀ ਦੇ ਮੁੰਡੇ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੇ ਸਾਡੇ ਲਈ ਕੀ ਕੁਰਬਾਨੀਆਂ ਕੀਤੀਆਂ ਨੇ। ਸੋ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੀਆਂ ਇੱਦਾਂ ਦੇ ਖੇਡ ਆ, ਵੱਡੇ ਵੱਡੇ ਕਬੱਡੀ ਕੱਪ ਕਰਵਾਏ ਜਾਂਦੇ ਨੇ, ਤਾਂ ਉਹ ਇੱਦਾਂ ਦੇ ਸ਼ਹੀਦਾਂ ਦੇ ਤਿਉਹਾਰਾਂ 'ਤੇ, ਹਾਂ ਮਤਲਬ ਕਿ ਦਿਹਾੜਿਆਂ 'ਤੇ ਰੱਖੇ ਜਾਣ ਤਾਂ ਕਿ ਜਿਹੜਾ ਉੱਥੇ ਇਕੱਠ ਹੁੰਦਾ, ਕੋਈ ਬੁਲਾਰੇ ਵੀ ਹੁੰਦੇ ਨੇ, ਉਹਨਾਂ ਨੂੰ ਇਹਨਾਂ ਬਾਰੇ ਜਾ ਜਾਗਰੂਕ ਕਰਵਾਉਣ ਵੀ ਇਹਨਾਂ ਨੇ ਕੀ ਆਪਣੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ। ਧੰਨਵਾਦ।
ਅਸੀਂ ਤਾਂ ਭਗਤ ਸਿੰਘ ਦਾ ਅੱਜ ਸ਼ਹੀਦੀ ਦਿਨ ਹੈ, ਰਾਜਗੁਰੂ ਸੁਖਦੇਵ ਜੀ ਦਾ, ਹੋਰ ਉਹਨਾਂ ਦੇ ਨਾਲ ਜਿਹੜੇ ਲੱਖਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ ਆਪਣੀਆਂ ਜ਼ਿੰਦਗੀਆਂ ਲਾ ਗਏ, ਉਹਨਾਂ ਸਾਰਿਆਂ ਵਾਸਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਇੱਕ ਅਸੀਂ ਨਮਨ ਕਰਦੇ ਹਾਂ ਉਸ ਦੀ ਵਿਚਾਰਧਾਰਾ ਨੂੰ। ਅੱਜ ਉਹ ਲੋਕ ਵੀ ਭਗਤ ਸਿੰਘ ਨੂੰ ਆਪਣਾ ਨਾਇਕ ਦੱਸੀ ਜਾਂਦੇ ਨੇ, ਜਿਹੜਿਆਂ ਨੇ ਦੂਸਰੇ ਪਾਸੇ ਆਪਣੇ ਹੀਰੋ ਨੇ ਜਿਹੜੇ ਉਹ ਮਾਫੀ ਮੰਗਣ ਵਾਲਿਆਂ ਦੇ ਅਤੇ ਅੰਗਰੇਜ਼ਾਂ ਦੇ ਦੱਲੇ ਹੋ ਹੋ ਕੇ ਰਹੇ ਨੇ ਜਿਹੜੇ, ਉਹਨਾਂ ਨੂੰ ਵੀ ਉਹ ਆਪਣਾ ਨਾਇਕ ਮੰਨਦੇ ਨੇ। ਪਰ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਾ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਗਤ ਸਿੰਘ ਦੀ ਇੱਕ ਵਿਚਾਰਧਾਰਾ ਸੀ, ਜਿਹੜੀ ਵਿਚਾਰਧਾਰਾ ਮਨੁੱਖ ਦੇ ਹੱਥੋਂ ਮਨੁੱਖ ਨੂੰ ਦੀ ਲੁੱਟ ਨੂੰ ਖਤਮ ਕਰਨ ਦੀ ਸੀਗੀ, ਅਤੇ ਉਹ ਚਾਹੁੰਦਾ ਸੀ ਵੀ ਮੈਂ ਇੱਦਾਂ ਦਾ ਰਾਜ ਸਿਰਜਾਂ ਜਿਸ ਦੇ ਵਿੱਚ ਮਤਲਬ ਇਸ ਤਰ੍ਹਾਂ ਦੀ ਲੁੱਟ ਖਸੁੱਟ ਹੈ ਜਿਹੜੀ ਜਾਂ ਇਸ ਤਰ੍ਹਾਂ ਦਾ ਨਾ ਹੋਵੇ। ਸੋ ਇਸ ਕਰਕੇ ਕਈ ਹੁਣ ਪੁੱਛਦੇ ਨੇ, ਕਹਿੰਦੇ ਜੀ ਇਸ ਰਾਜ ਦੇ ਵਿੱਚ ਆ ਪਹਿਲਾਂ ਵੀ ਪੁੱਛ ਕੇ ਹਟੇ ਨੇ, ਅਸੀਂ ਕਿਹਾ ਵੀ ਇਹਦਾ ਇੱਕੋ ਪੈਰਾਮੀਟਰ ਹੁੰਦਾ ਇਸ ਰਾਜ ਨੂੰ ਨਾਪਣ ਦਾ, ਕਿ ਆਮ ਲੋਕਾਂ ਵਾਸਤੇ ਸਿਹਤ ਸਹੂਲਤਾਂ, ਆਮ ਲੋਕਾਂ ਵਾਸਤੇ ਐਜੂਕੇਸ਼ਨ, ਆਮ ਲੋਕਾਂ ਦਾ ਅਰਥਚਾਰਾ, ਆਮ ਲੋਕ ਆਮ ਨੌਜਵਾਨਾਂ ਨੂੰ ਰੁਜ਼ਗਾਰ। ਜੇਕਰ ਇਹ ਗੱਲਾਂ ਪ੍ਰਫੁੱਲ ਮੂਹਰਲੀ ਕਤਾਰ 'ਚ ਨੇ, ਫਿਰ ਉਹ ਸਮਾਜ ਹੈ ਜਿਹੜਾ ਮਤਲਬ ਉਹ ਠੀਕ ਹੈ। ਜੇ ਉਹਦੀ ਥਾਂ 'ਤੇ ਕਾਰਪੋਰੇਟ ਘਰਾਣਿਆਂ 'ਤੇ ਸਾਮਰਾਜ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮੁੱਠੀ ਭਰ ਲੋਕਾਂ ਦੀਆਂ ਪੂੰਜੀਆਂ ਨੇ ਜਿਹੜੀਆਂ ਵਧਣਾ, ਤਿਹੱਤਰ ਪਰਸੈਂਟ ਲੋਕਾਂ ਦੀ ਜਿਹੜੀ ਪੂੰਜੀ ਹੈ ਉਹ ਸਤਾਈ ਲੋਕਾਂ ਦੇ ਬਰਾਬਰ ਦੀ ਹੋਣੀ ਹੈ ਜਾਂ ਸੌ ਲੋਕਾਂ ਦੇ ਬਰਾਬਰ ਦੀ ਹੋਣੀ ਹੈ, ਫਿਰ ਤੁਸੀਂ ਸਮਝ ਲਓ ਵੀ ਇਹ ਜਿਹੜਾ ਸਮਾਜ ਹੈ ਜਾਂ ਜਿਹੜਾ ਸਿਸਟਮ ਹੈ ਉਹ ਉੱਪਰਲੇ ਲਾਣਿਆਂ ਦਾ, ਲੁਟੇਰਿਆਂ ਦਾ, ਆਮ ਲੋਕਾਂ ਦਾ ਨਹੀਂ, ਜਿਹੜੇ ਪੰਜਾਹ ਪਰਸੈਂਟ ਲੋਕ ਗਰੀਬੀ ਦੀ ਰੇਖਾ ਤੋਂ ਵੀ ਥੱਲੇ ਰਹਿ ਰਹੇ ਨੇ, ਇੱਕ ਟਾਈਮ ਦੀ ਰੋਟੀ ਰੋਜੀ ਨੂੰ ਵੀ ਪਝੱਤਰ ਸਾਲਾਂ ਤੋਂ ਬਾਅਦ ਮਤਲਬ ਹੈ ਜਿਹੜਾ ਜੀ ਰਹੇ ਨੇ ਜ਼ਿੰਦਗੀ। ਸੋ ਇਸ ਕਰਕੇ ਸਾਨੂੰ ਇਸ ਸਿਸਟਮ ਦੇ ਵਿੱਚ ਜੋ ਉਹਦਾ ਇਨਕਲਾਬ ਦਾ ਅਰਥ ਸੀਗਾ, ਅਸਲ ਦੇ ਵਿੱਚ ਇਹੀ ਸੀਗਾ ਕਿ ਸਿਸਟਮ ਦੀ ਤਬਦੀਲੀ।
ਤੇ ਸਰਮਾਏਦਾਰੀ ਸਿਸਟਮ ਹੈ, ਸਰਮਾਏਦਾਰੀ ਨਿਜ਼ਾਮ ਨੂੰ ਖਤਮ ਕਰਨਾ, ਉਹਦੇ ਉੱਤੇ ਉਸ ਲਾਈਨ ਨੂੰ ਲੈ ਕੇ ਚੱਲੀਏ। ਤੇ
ਇੱਕ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਗਾਇਆ ਜਾਂਦਾ ਹੈ, ਕਿਸਾਨਾਂ ਤੇ ਵੀ ਅੱਤਿਆਚਾਰ ਹੋ ਰਿਹਾ, ਜਵਾਨਾਂ ਤੇ ਵੀ ਹੋ ਰਿਹਾ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਫੌਜੀ ਨੂੰ ਆਪਾਂ ਲਾਈਏ, ਜਿਵੇਂ ਪਟਿਆਲੇ ਫੌਜੀ ਨਾਲ ਹੋਇਆ ਜੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਉਹ ਸਾਡੇ ਹਿੰਦੁਸਤਾਨ ਦੇ ਸਮਾਜ ਨੂੰ ਦੋ ਮੁੱਖ ਤੌਰ ਤੇ ਆਪਣੇ ਆਪ ਨੂੰ ਸਮਰਪਿਤ ਕਰਦਾ ਸੀ ਵੀ ਇਹਨਾਂ ਦੀ ਜਿਹੜੀ ਖੁਸ਼ਹਾਲੀ ਹੈ, ਇਹਨਾਂ ਦੀ ਤਰੱਕੀ ਜਾਂ ਇਹਨਾਂ ਦੀ ਰਾਖੀ ਜਿਹੜੇ ਕਰ ਰਹੇ ਨੇ, ਇਹ ਸਾਡੇ ਮਤਲਬ ਹੀਰੋ ਨੇ। ਪਰ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਕਿਸਾਨਾਂ ਦਾ ਜੋ ਹਾਲ ਇਹਨਾਂ ਸਰਕਾਰਾਂ ਨੇ ਕੀਤਾ, ਪਹਿਲਾਂ ਸੈਂਟਰ ਵਾਲਿਆਂ ਨੇ, ਹੁਣ ਸਟੇਟ ਵਾਲਿਆਂ ਨੇ, ਮਤਲਬ ਉਸ ਤੋਂ ਬਾਅਦ ਆਹ ਘਟਨਾਕ੍ਰਮ ਜਿਹੜੇ ਇਕੱਲੇ ਇਹ ਨਹੀਂ, ਮਤਲਬ ਉਹ ਜਿਹੜੀ ਅਗਨੀ ਸਕੀਮ, ਅਗਨੀ ਪ੍ਰਥਾ ਵਰਗੀ ਸਕੀਮ ਸ਼ੁਰੂ ਕੀਤੀ ਹੈ ਜਾਂ ਜਿਹੜੀ ਪਟਿਆਲੇ ਦੇ ਇੱਕ ਕਰਨਲ ਨਾਲ ਹੋਈ ਹੈ, ਤੇ ਇਸ ਤੋਂ ਪਤਾ ਲੱਗਦਾ ਵੀ ਅੱਜ ਲਾ ਐਂਡ ਆਰਡਰ ਦੀ ਜਿਹੜੀ ਸਮੱਸਿਆ ਹੈ ਉਹ ਕਿੱਥੇ ਖੜ੍ਹੀ ਹੈ। ਤੇ ਘਰਾਂ ਦੇ ਵਿੱਚੋਂ ਚੱਕ ਕੇ ਬੱਚਿਆਂ ਨੂੰ ਲੈ ਜਾਣਾ, ਕਿਡਨੈਪ ਕਰਨਾ, ਤੇ ਥਾਂ ਥਾਂ ਤੇ ਨਸ਼ੇ ਦਾ ਭਰਮਾਰ, ਲੋਕਾਂ ਦੀ ਲੁੱਟ ਖਸੁੱਟ ਦਾ ਭਰਮਾਰ, ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਫੇਲੂਅਰ ਜਿਹੜਾ ਸਾਬਤ ਕਰਦੀਆਂ ਨੇ ਇਹਨਾਂ ਸਰਕਾਰਾਂ ਨੂੰ। ਸੋ ਸਾਨੂੰ ਲੋਕਾਂ ਨੂੰ ਚੇਤਨ ਕਰਕੇ ਇਸ ਦਾ ਵੀ ਟਾਕਰਾ ਕਰਨ ਦੀ, ਜਿਵੇਂ ਅੱਤਵਾਦ ਦੇ ਸਮੇਂ ਦੇ ਵਿੱਚ ਲੋਕਾਂ ਨੇ ਭਾਈਚਾਰਕ ਏਕਤਾ ਰੱਖਦੇ ਹੋਏ ਉਸ ਨਾਲ ਮਤਲਬ ਟੱਕਰ ਦਿੱਤੀ ਹੈ, ਅੱਜ ਵੀ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਖਿਲਾਫ, ਬੁਰਾਈਆਂ ਦੇ ਖਿਲਾਫ ਸਰਕਾਰਾਂ ਨੇ ਨਹੀਂ ਲੜਨਾ, ਸਾਨੂੰ ਲੜਨਾ ਹੋਵੇਗਾ, ਸਾਨੂੰ ਚੇਤਨ ਹੋਣਾ।